ਹੁਣ ਵੀ ਜਿਹੜਾ ਉਹ ਸੁਝਾਅ ਦਿੱਤਾ ਹੈ, ਬਹੁਤ ਵਧੀਆ ਸੁਝਾਅ ਆ, ਕਿਉਂਕਿ ਜੇ ਉਹ ਮਤਲਬ ਪਾਕਿਸਤਾਨ ਜਾ ਕੇ ਇੰਡੀਅਨ ਕਰੰਸੀ ਚੇਂਜ ਕਰਨਗੇ ਤਾਂ ਉੱਥੇ ਪੈਸੇ ਘੱਟ ਮਿਲਣਗੇ। ਬਾਰਡਰ ਤੇ, ਚਾਹੇ ਵਾਹਗਾ ਬਾਰਡਰ ਚਾਹੇ ਅਟਾਰੀ ਬਾਰਡਰ ਆ, ਇੱਥੇ ਇੰਡੀਅਨ ਕਰੰਸੀ ਦੀ ਬਜਾਏ ਪਾਕਿਸਤਾਨੀ ਕਰੰਸੀ ਲੈ ਲੈਣ ਡਾਲਰ ਦੇ ਕੇ, ਤਾਂ ਉਹਦੇ ਨਾਲ ਜਿਹੜੀ ਉਹ ਉਹਨਾਂ ਨੂੰ ਪਾਕਿਸਤਾਨੀ ਕਰੰਸੀ ਵੱਧ ਮਿਲੇਗੀ, ਤਾਂ ਜਿਹੜੀ ਸਿੱਖ ਯਾਤਰੂਆਂ ਦੀ ਲੁੱਟ ਖਸੁੱਟ ਆ ਉਹ ਨਹੀਂ ਹੋਏਗੀ। ਉਹਦੇ ਨਾਲ ਇਹ ਹੋਏਗਾ ਕਿ ਜੇ ਵਾਹਗਾ ਬਾਰਡਰ ਤੇ ਚੇਂਜ ਕਰ ਲੈਂਦੇ ਆ ਤੇ ਉਹਨਾਂ ਨੂੰ ਲਗਭਗ 280, 100 ਰੁਪਏ ਦੇ 280 ਪਾਕਿਸਤਾਨੀ ਕਰੰਸੀ ਮਿਲੇਗੀ, ਤੇ ਜੇ ਡਾਲਰ ਦੇ ਹਿਸਾਬ ਨਾਲ ਉਹ ਵੀ ਲਗਭਗ ਜੇ 60 ਡਾਲਰ ਦੇ 17-18 ਹਜ਼ਾਰ ਰੁਪਈਆ ਉਹਨਾਂ ਨੂੰ ਮਿਲ ਜਾਂਦਾ ਹੈ। ਤਾਂ ਜੇ ਉਹ ਉੱਥੇ ਜਾ ਕੇ ਪਾਕਿਸਤਾਨ ਚੇਂਜ ਕਰਨਗੇ ਇੰਡੀਅਨ ਕਰੰਸੀ ਤਾਂ ਉੱਥੇ ਕਾਫੀ ਘੱਟ ਮਿਲਣਗੇ। ਕਈ ਵਾਰ ਉਹ 100 ਦੇ 150, 175 ਦਿੰਦੇ ਆ। ਜਦੋਂ ਅਸੀਂ 1995-96 ਜਾਂਦੇ, ਉਦੋਂ ਵੀ ਇਹ ਨਿਯਮ ਹੈਗਾ ਸੀ ਕਿ ਉਦੋਂ $200 ਦੀ ਜਿਹੜੀ ਆ ਉਹ ਪਾਕਿਸਤਾਨੀ ਕਰੰਸੀ ਜਿਹੜੀ ਉਹ ਤਬਦੀਲ ਕੀਤੀ ਜਾਂਦੀ ਸੀ। ਹੁਣ ਵੀ ਜਿਹੜਾ ਉਹ ਸੁਝਾਅ ਦਿੱਤਾ ਹੈ, ਬਹੁਤ ਵਧੀਆ ਸੁਝਾਅ ਆ, ਕਿਉਂਕਿ ਜੇ ਉਹ ਮਤਲਬ ਪਾਕਿਸਤਾਨ ਜਾ ਕੇ ਇੰਡੀਅਨ ਕਰੰਸੀ ਚੇਂਜ ਕਰਨਗੇ ਤਾਂ ਉੱਥੇ ਪੈਸੇ ਘੱਟ ਮਿਲਣਗੇ। ਤੇ ਮੈਂ ਸਮਝਦਾ ਕਿ ਉਹਨਾਂ ਵੱਲੋਂ ਬਹੁਤ ਵਧੀਆ ਸੁਝਾਅ ਆ ਕਿ ਜੇ ਇੰਡੀਅਨ ਕਰੰਸੀ ਦੀ ਬਜਾਏ ਉਹ ਬਾਰਡਰ ਤੇ, ਚਾਹੇ ਵਾਹਗਾ ਬਾਰਡਰ ਚਾਹੇ ਅਟਾਰੀ ਬਾਰਡਰ ਆ, ਇੱਥੇ ਇੰਡੀਅਨ ਕਰੰਸੀ ਦੀ ਬਜਾਏ ਪਾਕਿਸਤਾਨੀ ਕਰੰਸੀ ਲੈ ਲੈਣ ਡਾਲਰ ਦੇ ਕੇ, ਤਾਂ ਉਹਦੇ ਨਾਲ ਜਿਹੜੀ ਉਹ ਉਹਨਾਂ ਨੂੰ ਪਾਕਿਸਤਾਨ ਕਰੰਸੀ ਵੱਧ ਮਿਲੇਗੀ, ਤਾਂ ਜਿਹੜੀ ਸਿੱਖ ਯਾਤਰੂਆਂ ਦੀ ਲੁੱਟ ਖਸੁੱਟ ਆ ਉਹ ਨਹੀਂ ਹੋਏਗੀ। ਤੇ ਮੈਂ ਯਾਤਰੂ ਨੂੰ ਅਪੀਲ ਕਰਦਾ ਕਿ ਇਹ ਸੁਝਾਅ ਤੇ ਜਿਹੜਾ ਅਮਲ ਕਰਨਾ ਚਾਹੀਦਾ। ਉਹਦੇ ਨਾਲ ਜਿਹੜੀ ਆਮ ਯਾਤਰੂ ਆ ਉਹਨੂੰ ਕੋਈ ਮੁਸ਼ਕਲ ਵੀ ਨਹੀਂ ਆਊਗੀ, ਤਾਂ ਉਹਨੂੰ ਕਰੰਸੀ ਵੱਧ ਮਿਲੂਗੀ, ਦਰਸ਼ਨ ਵੀ ਉਹ ਵਧੀਆ ਕਰ ਸਕੂਗਾ।
ਅਕਸਰ ਜਿਹੜੇ ਸ਼ਰਧਾਲੂ, ਕਿਉਂਕਿ ਇੱਕ ਜੱਥੇ ਸਾਡੇ ਜਾਂਦੇ, ਸਾਲ 'ਚ ਤਿੰਨ ਚਾਰ ਜੱਥੇ ਜਾਂਦੇ ਨੇ, ਉਹਨਾਂ ਨੂੰ ਜ਼ਿਆਦਾਤਰ ਦਿੱਕਤ ਆਉਂਦੀ ਸੀਗੀ, ਪਰੇਸ਼ਾਨੀ ਆਉਂਦੀ ਸੀਗੀ ਕਿ ਉਹਨਾਂ ਨੂੰ ਜਿਹੜਾ ਢੁਕਵਾਂ ਪੈਸਾ ਨਹੀਂ, ਮਤਲਬ ਰਿਟਰਨ ਨਹੀਂ ਮਿਲਦੀ, ਜਿਹੜੇ ਜਿੱਥੋਂ ਦੀ ਕੀਮਤ ਤੇ ਇੱਥੋਂ ਦੀ ਕੀਮਤ 'ਚ ਥੋੜਾ ਅੰਤਰ ਹੈਗਾ।
ਬਹੁਤ ਫਰਕ ਆ ਜੀ।
ਮਗਰ ਉਹਨਾਂ ਨੂੰ ਕੋਈ ਆਉਂਦਾ ਨਹੀਂ ਸੀਗਾ। ਇਸ ਕਰਕੇ ਸਰਕਾਰ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਵੀ ਤੁਸੀਂ ਅਮਰੀਕਨ ਡਾਲਰ ਲੈ ਕੇ ਆਓ। ਇਸ ਕਰਕੇ ਜਿਹੜੀ ਸੰਗਤ ਇੱਥੋਂ ਹੁਣ ਜਾਏਗੀ ਜਾਂ ਜੱਥਾ ਜਾਏਗਾ, ਉਹਨਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੂੰ ਕੁਝ ਕਹਿਣਾ ਚਾਹੇਗੀ?
ਦੇਖੋ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਯਾਤਰੂ ਜਾਣੇ ਆ, ਉਹ ਚਾਹੇ ਉਹ ਡਾਲਰ ਆ ਚਾਹੇ ਉਹ ਇੰਡੀਅਨ ਕਰੰਸੀ ਆ, ਉਹ ਵਾਹਗਾ ਬਾਰਡਰ ਤੇ ਚੇਂਜ ਕਰ ਲੈਣ। ਉਹਦੇ ਨਾਲ ਇਹ ਹੋਏਗਾ ਕਿ ਜੇ ਵਾਹਗਾ ਬਾਰਡਰ ਤੇ ਚੇਂਜ ਕਰ ਲੈਂਦੇ ਆ ਤੇ ਉਹਨਾਂ ਨੂੰ ਲਗਭਗ 280, 100 ਰੁਪਏ ਦੇ 280 ਪਾਕਿਸਤਾਨੀ ਕਰੰਸੀ ਮਿਲੇਗੀ, ਤੇ ਜੇ ਡਾਲਰ ਦੇ ਹਿਸਾਬ ਨਾਲ ਉਹ ਵੀ ਲਗਭਗ ਜੇ 60 ਡਾਲਰ ਦੇ 17-18 ਹਜ਼ਾਰ ਰੁਪਈਆ ਉਹਨਾਂ ਨੂੰ ਮਿਲ ਜਾਂਦਾ ਹੈ। ਤਾਂ ਜੇ ਉਹ ਉੱਥੇ ਜਾ ਕੇ ਪਾਕਿਸਤਾਨ ਚੇਂਜ ਕਰਨਗੇ ਇੰਡੀਅਨ ਕਰੰਸੀ ਤਾਂ ਉੱਥੇ ਕਾਫੀ ਘੱਟ ਮਿਲਣਗੇ। ਕਈ ਵਾਰ ਉਹ 100 ਦੇ 150, 175 ਦਿੰਦੇ ਆ। ਤੇ ਜੇ ਅਸੀਂ ਇੱਥੇ ਚੇਂਜ ਕਰਦੇ ਆ ਬਾਰਡਰ ਤੇ, ਤੇ ਇੱਥੇ ਮੇਰਾ ਖਿਆਲ ਆ ਕਿ 100 ਦੇ ਉਹਨਾਂ ਨੂੰ 280, 90, 300 ਰੁਪਈਆ ਵੀ ਪਾਕਿਸਤਾਨੀ ਕਰੰਸੀ ਮਿਲ ਸਕਦੀ ਹੈ। ਇਹ ਲੁੱਟ ਖਸੁੱਟ ਰੋਕਣ ਲਈ ਮੈਂ ਸਮਝਦਾ ਕਿ ਯਾਤਰੂਆਂ ਨੂੰ ਵੀ ਜਿਹੜੀ ਉਹ ਪਾਕਿਸਤਾਨੀ ਕਰੰਸੀ ਆ, ਉਹ ਇੰਡੀਅਨ ਕਰੰਸੀ ਉਹ ਪਾਕਿਸਤਾਨੀ ਬਾਰਡਰ ਤੇ ਜਾਂ ਵਾਹਗਾ ਬਾਰਡਰ ਤੇ ਜਾਂ ਅਟਾਰੀ ਬਾਰਡਰ ਤੇ ਤਬਦੀਲ ਕਰ ਲੈਣੀ ਚਾਹੀਦੀ ਆ, ਤੇ ਜਾਂ ਫਿਰ ਡਾਲਰ ਜਿਹੜੇ ਆ ਉਹ ਲੈ ਕੇ ਉਹ ਵਾਹਗਾ ਬਾਰਡਰ ਤੇ ਚੇਂਜ ਕਰ ਲੈਣ। ਉਹਦੇ ਨਾਲ ਸਮੁੱਚੇ ਯਾਤਰੂਆਂ ਦੀ ਜਿਹੜੀ ਲੁੱਟ ਖਸੁੱਟ ਬੰਦ ਹੋ ਜਾਏਗੀ ਤੇ ਉਹਨਾਂ ਨੂੰ ਵੱਧ ਕਰੰਸੀ ਮਿਲਣਗੇ ਤੇ ਉਹ ਵੱਧ ਜਿਹੜੇ ਉਹ ਖੁੱਲ੍ਹੇ ਦਰਸ਼ਨ ਕਰ ਸਕਣਗੇ। ਜਿਸ ਤਰ੍ਹਾਂ ਏਸੀ ਬੱਸ ਦਾ ਕਿਰਾਇਆ ਦੇਣਾ ਹੈ, ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਮਿਲ ਜਾਣਗੀਆਂ।
ਹੂੰ ਹੂੰ ਸ਼ੁਕਰੀਆ ਜੀ, ਸ਼ੁਕਰੀਆ।